ਆ ਚੱਕੋ 200 ਰੁਪਏ।
200 ਰੁਪਏ ਦਾ ਸੂਟ ਆ। ਓਏ ਓਏ ਓਏ, ਆਹ 200 ਰੁਪਏ ਦਾ ਸੂਟ।
ਆ ਲੈ ਜਾਓ, ਆ ਚੱਕੋ,
ਓਏ ਹੋਏ ਹੋਏ, ਓ ਜਿਹੜਾ ਬਾਜ਼ਾਰ 'ਚ 2-2000 ਦਾ ਸੂਟ ਬਾਬੇ ਦੀ ਹੱਟੀ ਨੇ ਕਰਤਾ 200 ਰੁਪਏ 'ਚ।
ਆ ਲੈ ਜਾਓ। ਆ ਗੱਲਾਂ ਨਹੀਂ ਕਰ ਰਿਹਾ ਮੈਂ, ਦੇ ਰਿਹਾ। ਦੇਖੋ 200 ਰੁਪਏ
ਉਹ ਬਾਜ਼ਾਰ 'ਚ 2000 ਰੁਪਈਆ, ਬਾਬੇ ਦੇ 200, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ।
ਲੈ, 200 ਰੁਪਏ। ਓਏ ਹੋਏ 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 ਓਏ ਹੋਏ ਹੋਏ, ਉਹ ਵਿਆਹ ਸ਼ਾਦੀ ਲਈ ਜਿਹਨੇ ਕੱਪੜਾ ਲੈਣਾ ਲੈ ਜਾਓ 450।
ਲਓ 2-2000 ਵਾਲੇ 900 ਦੇ 2, 450।
ਆ ਚੱਕੋ ਸ਼ੀਸ਼ਿਆਂ ਵਾਲਾ ਸੂਟ, ਸ਼ੀਸ਼ਿਆਂ ਵਾਲਾ 450।
ਓਏ ਹੋਏ, ਰੰਗ ਦੇਖੋ ਕਿੰਨੇ ਸੋਹਣੇ ਆ।
ਭਾਜੀ ਹੈਂਡ ਵਰਕ ਵਾਲੇ 3295 2995 ਲੈ ਆਰਟੀਕਲ। ਇੱਕ ਅੱਧਾ ਸੂਟ ਨਹੀਂ ਦਿੰਦੇ ਆਪਣੇ ਭੈਣਾਂ ਭਰਾਵਾਂ ਨੂੰ। ਆ ਸੇਲ ਲਾਈ ਹੈ ਐਤਵਾਰ ਤੱਕ, ਵਿਆਹ ਸ਼ਾਦੀਆਂ ਲਈ ਵੱਡੀ ਆਫਰ ਜੇ। ਆਹ ਸੂਟ ਬੁਲਬੁਲ ਦੇ ਬੱਚੇ ਆ, ਬੱਚੇ ਆ, ਦੇਖੋ, ਆਹ ਦੇਖੋ, ਲੈ ਜਾਓ 15-1500 ਰੁਪਏ।
ਫਿਰ
21 ਦਿਨ ਦੀ ਸੇਲ ਆ, 21 ਦਿਨ ਦੀ ਤੇ ਅੱਜ 16 ਤਰੀਕ ਦਾ। ਐਦਾਂ ਦੇ ਸ਼ਿਮਰ ਦੇ ਹੈਵੀ ਜਾਲ ਵਾਲੇ ਸੂਟ ਦਾ ਭਾਜੀ ਆ ਦੇਖੋ, 5 ਮੀਟਰ ਦਾ ਸੂਟ ਤੇ 2.5 ਮੀਟਰ ਦਾ ਦੁਪੱਟਾ ਪੂਰਾ ਏ।
ਹਾਂਜੀ,
ਤੇ ਰੇਟ ਕਰਤਾ 1500 ਵਾਲੇ ਦਾ 450।
ਆਹ ਦੇਖੋ ਜਿਹੜੇ ਬਾਜ਼ਾਰ 'ਚ 15-1500 ਦੇ ਸੂਟ ਇੱਥੇ 450 ਰੁਪਏ ਦਾ।
ਬਾਜ਼ਾਰ ਦੇ ਵਿੱਚ ਭਾਜੀ ਕੁੜਤਾ ਪਜਾਮਾ ਮਿਲਦਾ 800 1000 ਰੁਪਏ ਦਾ।
ਹਾਂਜੀ,
ਐ ਲੋ ਪੈਕ ਥਾਂ ਦਾਂਗੇ ਕੁੜਤਾ ਪਜਾਮਾ ਕੋਟਨ ਦਾ। ਅਗਰ ਇੱਥੇ ਬੋਰਾ ਗਈ ਤਾਂ ਵੀ ਜ਼ਿੰਮੇਵਾਰੀ ਸਾਡੀ, ਸੀਤਾ ਸਤਾ ਮੋੜ ਜਾਣਾ। ਐ ਲੋ ਕੁੜਤਾ ਪਜਾਮਾ ਦਾ ਥਾਂ ਨਹੀਂ ਲੈ ਜਾਓ 1000 ਦੇ 5 ਕੁੜਤੇ। ਆਹ ਦੇਖੋ ਜੀ ਪੀਸ ਦੇਖੋ ਤੁਸੀਂ, ਆਹ ਬਾਜ਼ਾਰ 'ਚ ਚਿਕਨ ਦੇ ਸੂਟ ਜਿਹੜੇ 25-2500 ਮਿਲਦੇ ਆ। ਆਹ ਲੋ ਬਾਬੇ ਦੀ ਹੱਟੀ ਦੇ 900 ਰੁਪਏ ਕਰਤੇ ਜੀ।
ਦੁਪੱਟੇ ਵੀ ਦੇਖੋ। ਸੋ ਛੇਤੀ ਆ ਜਾਓ, ਬਾਜ਼ਾਰ 'ਚ 2-2000 25-2500 ਵਾਲੇ ਸੂਟ ਵੀ 900 'ਚ ਕਰਤੇ ਆ। ਲਓ ਜੀ, ਅੱਜ ਦਿਨ ਸ਼ਨੀਵਾਰ ਆ, ਬਾਬੇ ਦੀ ਹੱਟੀ ਆਪੋਜ਼ਿਟ ਬੱਸ ਸਟੈਂਡ ਜਲੰਧਰ ਅਸੀਂ ਪਹੁੰਚ ਚੁੱਕੇ ਆ, ਜਿੱਥੇ ਬਹੁਤ ਵੱਡਾ ਫਾਇਦਾ ਹੋ ਰਿਹਾ, ਸੇਲ ਚੱਲ ਰਹੀ ਆ। ਚਾਹੇ ਤੁਸੀਂ 100 ਰੁਪਏ ਸੂਟ ਲੈਣਾ, 200 ਸੂਟ ਲੈਣਾ, 500 ਸੂਟ ਲੈਣਾ, ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਤੁਸੀਂ ਦੇਖ ਲਓ ਅੱਜ ਕਿੱਡਾ ਵੱਡਾ ਮੇਲਾ ਲੱਗਾ। ਅੱਜ ਸ਼ਨੀਵਾਰ ਆ ਤੇ ਕੱਲ ਐਤਵਾਰ, ਇਦਾਂ ਹੀ ਫਾਇਦੇ ਹੋਣੇ ਆ। ਬਾਬਾ ਜੀ, ਤੁਸੀਂ ਕਿਹਾ ਸੀ 100-100 ਰੁਪਏ ਦੇ ਸੂਟ ਦੇਣੇ ਆ, ਦੇ ਰਹੇ ਹੋ?
ਭਾਜੀ 100-100 ਨੂੰ ਛੱਡੋ, ਆਹ ਦੇਖੋ ਜਰਾ, ਇਹਨੂੰ ਕਹਿੰਦੇ ਸੂਟ।
ਹਾਂਜੀ,
ਤੇ ਇਹ ਹੈਗੀ ਬਾਬੇ ਦੀ ਹੱਟੀ, ਇੱਧਰ ਦਿਖਾ ਲਓ ਭਾਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਮੇਰੀਆਂ ਭੈਣੋ? ਐਦਾਂ ਦੇ ਸੂਟ, ਆਹ ਸੂਟ ਦੇਖਿਆ
2000 ਰੁਪਏ ਦੇ ਜਿੱਥੋਂ ਮਰਜ਼ੀ ਲੈ ਲਓ, ਇਹ 'ਚ ਕਿਹੜੀ ਵੱਡੀ ਗੱਲ ਆ, ਜਿੱਥੋਂ ਮਰਜ਼ੀ ਲੈ ਲਓ।
ਹੈ? ਆਹ ਸੂਟ ਆ। ਕਾਕਾ ਬੋਰੇ ਲਿਆ ਇੱਧਰ, ਆ ਬੋਰੇ ਲਿਆ ਚੱਕ ਕੇ ਲਿਆ। ਆਇਆ ਵੀ ਇੱਧਰ ਆਇਆ ਮੇਰੀਆਂ ਭੈਣਾਂ ਲਈ। ਇਹ ਬਾਬੇ ਦੀ ਹੱਟੀ ਹੈ, ਸ਼ੋਰੂਮ ਜ਼ਰੂਰ ਆਪਾਂ ਨਵਾਂ ਪਾਇਆ ਪਰ ਕਿਰਾਏ ਤੇ ਹੈ। ਕਿੱਥੇ?
ਕਿਰਾਏ ਤੇ।
ਪਰ ਰੇਟ ਨਹੀਂ ਵਧਾਏ।
1 ਰੁਪਈਆ ਵੀ ਨਹੀਂ ਵਧਾਇਆ।
ਮੈਂ ਕਿਹਾ ਦੇਖੀ ਉਹਨਾਂ ਰੇਟਾਂ ਦੀ ਦੰਦਲ ਪਾਉਂਦਾ ਮੈਂ।
ਆਹ ਦੱਸੋ ਨਾ, ਰੇਟ ਦੱਸੋ ਇਹਦਾ ਤੁਸੀਂ।
ਆ ਬਾਜੀ ਆ ਜਾਓ ਇੱਧਰ ਨੂੰ, ਆ ਪੂਰੇ ਪੰਜਾਬ ਦੀ ਗਰੰਟੀ ਆ। ਸੂਟ ਦੇਖ ਲਓ ਬਾਈ, ਨੇੜੇ ਕਰਕੇ ਦਿਖਾ ਲੈ ਮੇਰੀ ਭੈਣ, ਸੂਟ ਦੇਖ ਲਿਆ ਆ? ਕਿੰਨੇ ਦਾ ਦਿੰਦੇ ਦੁਕਾਨਦਾਰ? ਸੱਚ ਬੋਲਣਾ, ਤੁਸੀਂ ਬੋਲਣਾ। 16 ਤਰੀਕ ਅੱਜ, ਕਿੰਨਾ ਦਿੰਦੇ ਦੁਕਾਨਦਾਰ?
1500, 2000, ਇਹ ਤੋਂ ਘੱਟ ਕੋਈ ਨਹੀਂ ਦਿੰਦਾ। ਕਿਉਂ ਜੀ? ਆਹ ਸੂਟ ਆ ਦਿਖਾ ਦੇ ਨੇੜੇ ਕਰਕੇ ਸੂਟ। ਆ ਲਓ ਵੀ ਸੂਟ, ਆ ਲਓ ਸਿਮਰ ਦਾ ਸੂਟ ਨੇੜੇ ਕਰਕੇ।
ਦੇਣਾ ਕਿੰਨੇ ਦਾ?
ਆ ਲਿਆ ਯਾਰ, ਬੋਰਾ ਦੇ ਤੂੰ। ਆ ਚੱਕੋ 200 ਰੁਪਏ।
200 ਰੁਪਏ ਦਾ ਸੂਟ ਆ। ਓਏ ਓਏ ਓਏ, ਆ 200 ਰੁਪਏ ਦਾ ਸੂਟ।
ਆ ਲੈ ਜਾਓ, ਆ ਚੱਕੋ,
ਓਏ ਹੋਏ ਹੋਏ, ਓ ਜਿਹੜਾ ਬਾਜ਼ਾਰ 'ਚ 2-2000 ਦਾ ਸੂਟ ਬਾਬੇ ਦੀ ਹੱਟੀ ਤੇ ਕਰਤਾ 200 ਰੁਪਏ 'ਚ।
ਆ ਲੈ ਜਾਓ। ਆ ਗੱਲਾਂ ਨਹੀਂ ਕਰ ਰਿਹਾ ਮੈਂ, ਦੇ ਰਿਹਾ। ਦੇਖੋ 200 ਰੁਪਏ
ਉਹ ਬਾਜ਼ਾਰ 'ਚ 2000 ਰੁਪਇਆ, ਬਾਬੇ ਦੇ ਹੱਟੀ ਤੇ 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 2000 ਦਾ ਸੂਟ 200 ਰੁਪਏ 'ਚ।
ਲੈ, 200 ਰੁਪਏ।
ਆਹ ਦੇਖੋ, ਚੱਕ ਲੋ ਚੱਕ।
ਆ ਚੱਕੋ 200 ਰੁਪਏ। ਇਹ ਜਮਸ਼ੇਰ ਵਾਲਾ ਹੀ ਖਲਾਰਾ ਇੱਥੇ ਪਾਤਾ ਆਪਾਂ। ਆ ਚੱਕੋ ਜੀ,
ਆਹ ਦੇਖੋ, ਵੱਡੇ ਫਾਇਦੇ ਕਰਤੇ ਆ, ਆ ਕੇ ਲੈ ਜਾਓ।
ਆ ਚੱਕੋ 200 200।
2-2000 ਵਾਲੇ ਸੂਟ 2-200 ਚ, 2-200 ਚ ਕਰਦੇ ਆ, 2-200 ਚ ਆ ਜਾਓ। ਕੱਲ ਦਿਨ ਐਤਵਾਰ ਆ, ਇਸ ਤੋਂ ਵੱਡੇ ਫਾਇਦੇ ਹੋਣੇ ਆ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ।
ਆ ਦੇਖੋ ਮਸਲੀਨ ਦਾ ਸੂਟ 200 200 ਰੁਪਏ, ਪੂਰੇ ਪੰਜਾਬ ਦਾ ਚੈਲੰਜ। ਆ ਲੋ ਭਾਜੀ ਮਸਲੀਨ ਦਾ ਸੂਟ ਧਮਾਕਾ 400 ਰੁਪਏ।
ਹਾਂਜੀ, ਓਏ ਹੋਏ ਹੋਏ ਹੋਏ, ਆਹ ਦੇਖੋ 4-400 ਚ ਮਸਲੀਨ ਦੇ ਸੂਟ 4-400 ਚ।
ਆ ਚੱਕੋ, ਚੱਕੋ 400 ਰੁਪਏ, 400 ਰੁਪਏ ਚ।
ਚੱਕ ਲੋ ਚੱਕ, ਜਿੰਨੇ ਚੱਕਣੇ ਆ ਤੁਸੀਂ।
ਆ ਦੇਖੋ ਪੀਸ
ਮੁੜ ਕੇ ਫਾਇਦੇ ਨਹੀਂ ਹੋਣੇ ਹੈਗੇ ਜੋ ਰੇਟ ਤੁਹਾਨੂੰ ਅਸੀਂ ਦੇ ਦਿੱਤੇ ਹੈਗੇ ਆ।
ਲਿਆ ਵੀਰੇ, ਆ ਚੱਕੋ ਪਿਓਰ ਜਮਾ 1095 ਵਾਲੀ 400 ਰੁਪਏ।
ਆਹ ਚੱਕੋ ਇਹ। ਸੋ
ਆ ਲੈ ਜਾਓ ਪਿਓਰ ਦੇ ਸੂਟ, ਆ ਲਓ 400-400 ਰੁਪਏ। ਲੈ ਜਾਓ, ਚੱਕ ਲਓ।
ਦੇਖੋ, ਲੁੱਟ ਪੈ ਗਈ ਲੁੱਟ, ਵੱਡੇ ਫਾਇਦੇ ਬਾਬੇ ਦੀ ਹੱਟੀ, ਬੱਸ ਸਟੈਂਡ ਦੇ ਸਾਹਮਣੇ, ਜਲੰਧਰ ਸ਼ਹਿਰ।
ਆ ਦੇਖ ਵੀਰੇ, ਆ ਲਓ ਚੈਲੰਜ ਨਾਲ ਆ ਤੋਹਫੇ ਦੇਣ ਲੱਗਾ, ਦੇਖ ਲਓ।
ਹਾਂਜੀ ਹਾਂਜੀ,
ਆ ਪੀਸ ਦੇਖ ਲਓ ਪਿਓਰ ਨੈਚੁਰਲ ਕਰੇਬ ਦਾ। ਉਹ ਗੱਲਾਂ ਨਹੀਂ ਕਰਦਾ, ਵੱਡਾ ਫੇਰਾ ਭੈਣਾ ਭਰਾਵਾਂ ਦਾ। ਕੱਲ ਐਤਵਾਰ ਸਵੇਰੇ 9 ਤੋਂ ਲੈ ਕੇ ਰਾਤੀ 9 ਵਜੇ ਤੱਕ ਆਣਾ ਪੈਣਾ ਕਾਕਾ, ਇਕੱਠਾ ਮਾਲ ਲਿਆ ਇਕੱਠਾ। ਲਵਲੀ ਆ ਲਿਆ ਦੇ ਨਾਲ ਦੇ ਮਾਲ। ਆ ਚੱਕੋ 1500 1200 ਵਾਲੇ ਸੂਟ 900 ਦੇ ਦੋ ਕਰਤੇ ਜੀ।
450 ਰੁਪਏ ਚ ਕਰਤਾ ਸੂਟ। ਆ ਚੱਕੋ, ਲੈ ਜਾਓ, ਲੈ ਜਾਓ ਜਿੰਨੇ ਮਰਜੀ, 450 ਚ।
ਆ ਚੱਕੋ 450। ਆਹ ਦੇਖੋ ਭਾਜੀ ਪਿਓਰ ਕਰੇਬ ਦੇ ਸੂਟ, ਇੱਕ ਇੱਕ ਸੂਟ ਨੇ ਪਾਤਾ ਪਟਾਕਾ। ਇੱਕ ਮਿੰਟ, ਇੱਕ ਮਿੰਟ, ਉਹ ਦਿਖਾਣਾ ਜ਼ਰੂਰੀ ਹੈ। ਆਹ ਚੱਕੋ ਫਿਰ, ਏਦਾਂ ਹੀ ਲੈ ਲਓ।
ਸੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਸਾਰੇ ਆ ਜਾਓ।
ਆਹ ਚੱਕੋ,
ਚਾਹੇ ਦਾਜਵੀਰ ਦਾ ਕੱਪੜਾ ਲੈਣਾ, ਬਾਬੇ ਦੀ ਹੱਟੀ, ਬੱਸ ਸਟੈਂਡ ਦੇ ਸਾਹਮਣੇ, ਜਲੰਧਰ ਸ਼ਹਿਰ।
ਆਹ ਦੇਖੋ, ਉਹ ਆਹ ਦੇਖੋ ਕੱਪੜਾ ਸਿਲਕ ਦੇ ਸੂਟ 450 ਰੁਪਏ। ਉਹ ਦੇ ਦੇ ਕਾਕਾ 450 ਰੁਪਏ।
ਲੁੱਟ ਮਚਾਤੀ ਲੁੱਟ, ਲੁੱਟ ਮਚਾਤੀ ਕੱਪੜੇ ਦੀ ਲੁੱਟ।
ਉਹ ਲੋ ਜੀ 450 ਰੁਪਏ। ਆ ਲੋ ਬਾਬੇ ਦੀ ਹੱਟੀ ਦੇ ਪਾਤੇ ਪਟਾਕੇ ਰੇਟਾਂ ਦੇ। ਆ ਦੇਖੋ, ਓਏ ਹੋਏ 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 ਓਏ ਹੋਏ ਹੋਏ। ਉਹ ਵਿਆਹ ਸ਼ਾਦੀ ਲਈ ਜਿਹਨੇ ਕੱਪੜਾ ਲੈਣਾ ਲੈ ਜਾ 450।
ਲਓ 2-2000 ਵਾਲੇ 900 ਦੇ ਦੋ, 450।
ਆ ਚੱਕੋ ਸ਼ੀਸ਼ਿਆਂ ਵਾਲਾ ਸੂਟ, ਸ਼ੀਸ਼ਿਆਂ ਵਾਲਾ 450।
ਓਏ ਹੋਏ, ਰੰਗ ਦੇਖੋ ਕਿੰਨੇ ਸੋਹਣੇ ਆ। ਫੜੋ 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 ਫੜੋ, ਆ ਲੈ ਮਾਤਾ ਫੜ, ਫੜ ਲਓ ਫੜ ਲਓ, ਮੁੜ ਕੇ ਨਹੀਂ ਮਿਲਣੇ, ਅੱਜ ਹੀ ਆ ਇਹ।
ਉਹ ਦੇ ਦੇ, ਉਹ ਦੇ ਦੇ
ਕੱਲ ਵੱਡੇ ਫੇਰੇ, ਵੱਡੇ ਫੇਰੇ, ਵੱਡੇ ਫੇਰੇ।
ਧਮਾਕੇ
ਚੱਕੋ ਜੀ ਚੱਕੋ।
450 ਰੁਪਏ ਬੀਬੀ। ਆ ਰੱਖਦਾ ਸੂਟ, ਆ ਚੁੰਨੀ ਚੈੱਕ ਕਰੋ ਜਰਾ, ਸਾਈਜ਼ ਦੇਖੋ ਇਹਦਾ।
ਥਾਪੀਆਂ ਮਾਰ ਮਾਰ ਧੋਣਾ, ਬੋਰ ਨਹੀਂ ਹੋਊਗੀ, ਰੰਗ ਨਹੀਂ ਖਰਾਬ ਹੋਊਗਾ। ਇੱਧਰ 735 ਦਾ ਸੂਟ ਹੈ, 400 ਰੁਪਏ ਕਰਤਾ।
ਲਓ ਆਹ ਦੇਖੋ, ਜਿਹਨੇ ਕਾਟਨ ਦੇ ਸੂਟ ਲੈਣੇ ਆ, ਮਸਲੀਨ ਦੇ ਸੂਟ ਲੈਣੇ ਆ, ਚਾਹੇ ਸੈੱਟ ਬਾਈ ਸੈੱਟ ਲੈ ਜਾਓ, ਚਾਹੇ ਇੱਕ ਇੱਕ ਲੈ ਜਾਓ।
ਪੂਰੇ ਪੰਜਾਬ ਦੀ ਗਰੰਟੀ, ਰੀਸੇਲਰ ਵਾਸਤੇ ਵੱਡੀ ਆਫਰ ਲੱਗੀ ਆ। ਹੈਲੋ ਬ੍ਰਾਂਡਡ ਚੋਕਲੇਟ 1595 ਵਾਲੀ 500 ਰੁਪਏ ਆ ਬਈ ਜੇ।
ਆਹ ਚੱਕੋ 595 ਦੇ ਵਿੱਚ।
500 ਰੁਪਏ ਭਾਜੀ, 595 ਉਡਾਤੇ ਆ। ਆ ਲੋ ਜੀ, ਆਹ ਚੱਕੀ ਚੱਲੋ ਪੀਸ ਦੇਖੋ ਤੁਸੀਂ,
ਆਹ ਫੜੋ ਜੀ।
ਆਹ ਦੇਖੋ ਪੀਸ। ਆਹ ਲੋ ਜੀ, ਆਹ ਲੋ ਭਾਜੀ ਹੈਂਡ ਵਰਕ ਵਾਲੇ 3295 2995 ਵਾਲੇ ਆਰਟੀਕਲ। ਇੱਕ ਅੱਧਾ ਸੂਟ ਨਹੀਂ ਦਿੰਦੇ ਆਪਣੇ ਭੈਣਾਂ ਭਰਾਵਾਂ ਨੂੰ। ਆਹ ਸੇਲ ਲਾਈ ਹੈ ਐਤਵਾਰ ਤੱਕ, ਵਿਆਹ ਸ਼ਾਦੀਆਂ ਲਈ ਵੱਡੀ ਆਫਰ ਜੇ। ਆਹ ਸੂਟ, ਆਹ ਪੈਕ ਵਾਲੇ ਪੈਕ ਸੈੱਟ 15-1500 ਰੁਪਏ ਦੇ।
ਓਏ ਹੋਏ ਹੋਏ, 32-3200 ਵਾਲੇ ਸੂਟ 15-1500 ਚ।
ਆਹ ਚੱਕੋ,
ਕੋਈ ਬਾਜ਼ਾਰ 'ਚ 3500, ਕੋਈ 400, ਇੱਥੇ 15-1500 ਚ ਲੈ ਜਾਓ, ਲੈ ਜਾਓ 15-1500 ਚ।
ਆਹ ਚੱਕੋ, ਆਹ ਚੱਕੋ, ਆਹ ਲੋ ਫੜੋ ਜੀ ਫੜੋ, ਆਹ ਚੱਕੋ 15-1500 ਰੁਪਏ।
ਚੱਕੋ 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 ਚੱਕੋ।
ਆਹ ਬਾਬੇ ਦੀ ਹੱਟੀ ਤੇ ਵੱਡਾ ਫਾਇਦਾ, ਚੱਕੋ 1500 ਰੁਪਏ।
ਦੇਖੋ 15-1500 ਦਾ, 15-1500।
ਆਹ ਲੋ ਫੜੋ 1500 ਰੁਪਏ। ਪੂਰੇ ਪੰਜਾਬ ਦਾ ਚੈਲੰਜ। ਆਹ 4-4 ਹਜ਼ਾਰ ਦਾ ਸੂਟ ਆ ਦੇਖੋ 15-1500। ਭਾਜੀ ਆ ਨੇੜੇ ਕਰਕੇ ਦਿਖਾਓ 15-1500। ਆਹ ਚੱਕੋ 15-1500।
ਆਹ ਦੇਖੋ ਡਾਇਮੰਡ ਵਰਕ ਸੂਟ 3500 4000 ਵਾਲੇ 1500 ਦੇ ਵਿੱਚ।
ਆਹ ਦੇਖੋ ਪੀਸ, ਇਹਨੂੰ ਕਹਿੰਦੇ ਕੁਆਲਿਟੀਆਂ, ਇਹਨੂੰ ਕਹਿੰਦੇ ਡਿਜ਼ਾਈਨਿੰਗਾਂ। ਆ ਲੈ ਜਾਓ 1500, ਬਾਬੇ ਰੇਟ ਦਾ ਸੇਲ ਲੱਗੀ ਪਈ ਹੈ। ਵੱਡੇ ਫਾਇਦੇ, ਵੱਡੇ ਧਮਾਕੇ। ਆਹ ਚੱਕੋ 1500 ਰੁਪਏ ਦਾ ਸੂਟ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਵੱਡਾ ਫਾਇਦਾ। ਆਹ ਲੋ ਜੀ, ਜਲਦੀ ਪਹੁੰਚੋ ਜ਼ਿਲ੍ਹਾ ਜਲੰਧਰ ਜਮਸ਼ੇਰ ਕਾ।
ਆਹ ਦੇਖੋ, ਚੱਕੋ 15-1500।
ਦੇਖੋ piece pure glass shimmer tissue ਦੇ ਸੂਟ 15-1500 ਰੁਪਏ ਕਰਤੇ। ਆਹ ਦੇਖੋ ਭਾਜੀ 32-3200 ਗੱਲਾਂ ਨਹੀਂ ਕਰਦੇ।
ਆਹ ਚੱਕੋ।
ਆ ਦੇਖੋ, ਆਹ ਨੈਚੁਰਲ ਕਰੇਵ ਹੈ, ਦੇਖੋ ਪੀਸ, ਬੁਲਬੁਲ ਦੇ ਬੱਚੇ ਆ, ਬੱਚੇ ਆ ਦੇਖੋ, ਆਹ ਦੇਖੋ, ਲੈ ਜਾਓ 15-1500 ਰੁਪਏ,
ਹਾਂਜੀ, ਆਹ ਵੀ ਤੁਸੀਂ ਚੈੱਕ ਕਰ ਲਓ, ਵੱਡੇ ਫਾਇਦੇ। ਆਹ ਦੇਖੋ 1500, ਚੱਕੋ 15 ਸੂਟ ਖੋਲ ਕੇ ਦਿਖਾ ਦਿੰਦੇ ਆ। 3000, 3500 ਬਾਜ਼ਾਰ ਦਾ ਰੇਟ ਭਾਈ ਇੱਥੇ 1500 ਚ।
15-1500 ਰੁਪਏ ਚ। ਆਹ ਚੱਕੋ ਜੀ ਸੰਭਾਲ।
ਦੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੱਡਾ ਰਸ਼ ਪਿਆ। ਬਾਬਾ ਜੀ ਇਹਦਾ ਦੱਸੋ ਕੀ ਫਾਇਦਾ?
21 ਦਿਨ ਦੀ ਸੇਲ ਹੈ, 21 ਦਿਨ ਦੀ ਤੇ 16 ਤਰੀਕ ਦਾ। ਐਦਾਂ ਦੇ ਸ਼ਿਮਰ ਦੇ ਹੈਵੀ ਜਾਲ ਦੇ ਸੂਟ ਦਾ ਭਾਜੀ ਆ ਦੇਖੋ, 5 ਮੀਟਰ ਦਾ ਸੂਟ ਤੇ 2.5 ਮੀਟਰ ਦਾ ਦੁਪੱਟਾ ਪੂਰਾ ਏ, ਤੇ ਰੇਟ ਕਰਤਾ 1500 ਵਾਲੇ ਦਾ 450।
ਹਾਂਜੀ, ਆਹ ਦੇਖੋ ਜਿਹੜੇ ਬਾਜ਼ਾਰ 'ਚ 15-1500 ਦੇ ਸੂਟ ਇੱਥੇ 450 ਰੁਪਏ ਦਾ, 450 ਰੁਪਏ ਦਾ ਸੂਟ।
ਭਾਜੀ ਇੱਕ ਅੱਧਾ ਸੂਟ ਨਹੀਂ ਆ, ਦੇਖੋ ਤਾਂ ਸਹੀ, ਨੇਰੀਆਂ ਕਰਤੀਆਂ।
ਰੰਗ ਬਹੁਤ ਆ, ਰੰਗ ਬਹੁਤ ਮਿਲ ਜਾਣੇ ਚ।
ਲਿਆ ਵੀਰੇ ਸੁੱਟ ਦੇ, ਚੱਕੋ 450 ਰੁਪਏ।
ਦੇਖੋ
ਆਪਣੀ ਪਸੰਦ ਦਾ ਸੂਟ ਲਓ, ਢੇਰਾਂ ਦਾ ਢੇਰ ਭਰ ਕੇ ਕੱਪੜਾ ਦੇਣ ਦੇ ਆ।
450 ਰੁਪਏ ਦਾ ਸੂਟ ਲੈ ਜਾਓ, ਚਾਹੇ ਜਾ ਕੇ 650 ਦਾ 700 ਦਾ ਵੇਚੋ, ਵਧੀਆ ਪ੍ਰੋਫਿਟ ਦੇਣ ਵਾਲੇ ਸੂਟ ਆ। ਚੱਕ ਲਓ ਵੀ ਤੁਸੀਂ। ਦੇਖੋ ਕਲਰ ਵੀ ਚੈੱਕ ਕਰੋ, ਕਲਰ ਬੜੇ ਸੋਹਣੇ ਸੋਹਣੇ ਇਹਦੇ ਚ ਮਿਲ ਜਾਣੇ ਆ।
ਇੱਕ ਵੱਡੀ ਆਫਰ ਹੋਰ ਲਾਤੀ ਹੈ ਭਾਜੀ, ਆ ਦੇਖੋ ਜਿਨ੍ਹਾਂ ਭੈਣ ਭਰਾਵਾਂ ਨੇ ਕੁੜਤਾ ਪਜਾਮਾ ਵਧੀਆ ਲੈਣਾ ਹੈ, ਬਾਜ਼ਾਰ ਦੇ ਵਿੱਚ ਭਾਜੀ ਕੁੜਤਾ ਪਜਾਮਾ ਮਿਲਦਾ 800 1000 ਰੁਪਏ ਦਾ।
ਹਾਂਜੀ,
ਐ ਲੋ ਪੈਕ ਥਾਂ ਦਾਂਗੇ ਕੁੜਤਾ ਪਜਾਮਾ ਕੋਟਨ ਦਾ। ਅਗਰ ਇੱਥੇ ਬੋਰਾ ਗਈ ਤਾਂ ਵੀ ਜ਼ਿੰਮੇਵਾਰੀ ਸਾਡੀ, ਸੀਤਾ ਸਤਾ ਮੋੜ ਜਾਣਾ। ਐ ਲੋ ਕੁੜਤਾ ਪਜਾਮਾ ਦਾ ਥਾਂ ਨਹੀਂ ਲੈ 1000 ਦੇ ਪੰਜ ਕੁੜਤੇ।
200 ਰੁਪਏ ਦਾ ਕੁੜਤਾ ਪਜਾਮਾ,
200 ਰੁਪਏ ਦਾ ਕੁੜਤਾ ਪਜਾਮਾ, 1000 ਦੇ ਪੰਜ।
200 ਰੁਪਏ ਦਾ ਮੀਟਰ ਨਹੀਂ ਕੋਈ ਦਿੰਦਾ।
ਭਾਜੀ ਆਪਾਂ 1000 ਦੇ ਪੰਜ ਦੇਣੇ ਕੱਲ ਐਤਵਾਰ ਆ।
ਦੇਖੋ ਕੱਪੜਾ ਹੀ ਬੜਾ ਚੰਗਾ, ਬਾਜ਼ਾਰ 'ਚ 1000 ਰੁਪਏ ਦਾ ਕੁੜਤਾ ਪਜਾਮਾ, ਪਰ ਇੱਥੇ 1000 ਦੇ ਪੰਜ ਕੁੜਤੇ ਪਜਾਮੇ 200 ਰੁਪਏ ਦੇ। ਇਹ ਪੂਰਾ ਥਾਨ ਹੀ 500 'ਚ, 1000 'ਚ।
ਆਹ ਦੇਖੋ ਭਾਜੀ ਪਿਓਰ ਖੀਨ ਖਾਬ ਦੇ ਸੂਟ।
ਹਾਂਜੀ
ਆ ਲੋ 2200 2500 ਵਾਲੇ ਸੂਟ ਬ੍ਰਾਂਡਡ।
ਹਾਂਜੀ,
ਆ ਗੱਲਾਂ ਨਹੀਂ ਕਰਦੇ, ਆ ਦੇਖੋ ਪੀਸ ਬਣਿਆ ਹੋਇਆ, ਲੁੱਕ ਦੇਖੋ ਬਣੀ ਹੋਈ। ਆ ਲੋ ਬਾਬੇ ਦੀ ਹੱਟੀ ਦੇ, ਆਹ ਚੱਕੋ 5-500 ਰੁਪਏ।
ਲਓ ਜੀ, ਥਾਨ 1000 1000 ਰੁਪਏ 'ਚ। ਬਾਜ਼ਾਰ 'ਚ 1000 ਦਾ ਇੱਕ ਕੁੜਤਾ ਪਜਾਮਾ, ਇੱਥੇ 1000 ਦੇ ਪੰਜ ਕੁੜਤੇ ਪਜਾਮੇ।
ਆ ਬਾਜ਼ਾਰ 'ਚ ਚਿਕਨ ਦੇ ਸੂਟ ਜਿਹੜੇ 25-2500 ਮਿਲਦੇ ਆ, ਆ ਲੋ ਬਾਬੇ ਦੀ ਹੱਟੀ ਦੇ 900 ਰੁਪਏ ਕਰਤੇ ਜੀ।
ਦੁਪੱਟੇ ਵੀ ਦੇਖੋ, ਆਹ ਦੇਖੋ 25 2500 ਵਾਲੇ ਹੈਵੀ ਦੁਪੱਟੇ ਵਾਲੇ ਸੂਟ 9-900 ਰੁਪਏ 'ਚ।
ਆ 900 ਰੁਪਏ ਚ ਕਰਤੇ ਬ੍ਰਾਂਡਡ ਪੀਸ। ਆ ਦੇਖੋ ਜੀ, ਐਦਾਂ ਦੀਆਂ ਬ੍ਰਾਂਡ ਦੀਆਂ ਚੀਜ਼ਾਂ ਬਾਬੇ ਦੀ ਹੱਟੀ ਦੇ। ਇੱਕ ਤੋਂ ਇੱਕ ਸੌਦਾ ਸੇਲ 'ਚ ਲੱਗ ਚੁੱਕਾ ਹੈ। ਦੁਕਾਨ 21 ਦਿਨ ਲਈ ਕਰ ਰਹੇ ਆ ਵੱਡੇ ਖਲੋਰਿਆਂ 'ਚ, ਰੇਟਾਂ ਦੇ ਪਾਤੇ ਧਮਾਕੇ ਭਾਜੀ।
ਦੇਖੋ ਬਾਬੇ ਦੀ ਹੱਟੀ ਮਿੰਟੋ ਮਿੰਟੀ ਖਾਨੇ ਖਾਲੀ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਰੋਜ਼ ਹੀ ਟਰੱਕ ਭਰ ਕੇ ਕੱਪੜੇ ਆਉਂਦਾ, ਰੋਜ਼ ਹੀ ਦੇ ਦਿੰਦੇ ਆ ਲੋਕਾਂ 'ਚ ਵੰਡ ਦਿੰਦੇ ਆ ਵੰਡ।
ਆਹ ਦੇਖੋ ਭਾਜੀ ਪਿਓਰ ਕੋਟਨ ਦਾ ਸੂਟ, ਉਹ ਵੀ ਚਿਕਨ ਵਰਕ ਦੇ ਨਾਲ, ਜੈਪੁਰ ਦੀ ਕੋਟਨ ਕੱਪੜਾ।
ਹਾਂਜੀ,
ਭੈਣ ਜੀ ਹੱਥ ਲਾਓ ਜਰਾ, ਚੈੱਕ ਕਰੋ, ਚੈੱਕ ਕਰੋ ਭੈਣ ਜੀ ਕੁਆਲਿਟੀ। ਆ ਬਾਜ਼ਾਰ 'ਚ 1795 ਲਓ, 895।
ਆਹ ਚੱਕੋ 800 ਰੁਪਏ ਦੇ ਵਿੱਚ।
ਆਹ ਲੋ ਭਾਜੀ, ਆ ਵੀ ਦੇ ਦਿਓ ਭਾਜੀ 895 ਚ ਆ ਵੀ ਦੇ ਦਿਓ।
ਆਹ ਵੀ ਦੇਖੋ 895 ਦੇ ਵਿੱਚ ਦੇਣਾ, ਲੈ ਲਓ। ਵਧੀਆ ਰੰਗ ਆ, ਵਧੀਆ ਡਿਜ਼ਾਈਨ ਆ, 2-2000 ਵਾਲੇ ਸੂਟ 895 ਚ।
ਜ਼ਿਲ੍ਹਾ ਜਲੰਧਰ ਜਮਸ਼ੇਰ ਕਸ ਬਾਬੇ ਦੇ, ਜਲਦੀ ਜਲਦੀ ਆ ਜਾਓ। ਤੁਹਾਡਾ ਭਰਾ ਤੁਹਾਡੇ ਫਾਇਦੇ ਕਰ ਰਿਹਾ ਆ।
ਆਹ ਰੇਟ ਕੀ ਆ?
ਪੰਜਾਬ 'ਚ ਰੇਟਾਂ ਦੀ ਲੁੱਟ ਨਹੀਂ ਹੋਣ ਦੇਗਾ, ਪਰ ਧਮਾਕਾ ਕਰ ਦੇਗਾ ਤੁਹਾਡੇ ਲਈ। ਆ ਦੇਖੋ, ਆਹ ਦੇਖੋ ਪੀਸ, 900 ਰੁਪਏ ਸੂਟ ਕਰਤਾ, 900 ਰੁਪਏ।
ਸੋ ਛੇਤੀ ਆ ਜਾਓ, ਬਾਜ਼ਾਰ 'ਚ 2-2000 25-2500 ਵਾਲੇ ਸੂਟ ਵੀ 900 ਚ ਕਰਤੇ ਆ, ਵੱਡੇ ਫਾਇਦੇ।
ਨੰਬਰ ਹੈ 9888804723, ਜ਼ਿਲ੍ਹਾ ਜਲੰਧਰ, ਬੱਸ ਅੱਡੇ ਦੇ ਸਾਹਮਣੇ ਬਾਬੇ ਦੀ ਹੱਟੀ, ਤੁਹਾਡੀ ਆਪਣੀ ਹੱਟੀ। ਸਤਿ ਸ੍ਰੀ ਅਕਾਲ ਜੀ।
ਦੇਖੋ ਨੰਬਰ ਸਕਰੀਨ ਤੇ ਆ, ਜੇ ਕੋਈ ਜਾਣਕਾਰੀ ਲੈਣੀ ਫੋਨ ਕਰ ਲਓ। ਛੇਤੀ ਆ ਜਾਓ ਬਾਬੇ ਦੀ ਹੱਟੀ ਜਲੰਧਰ ਬੱਸ ਸਟੈਂਡ ਦੇ ਸਾਹਮਣੇ, ਜਿੱਥੇ ਤੁਹਾਨੂੰ ਫ੍ਰੀ ਦੇ ਭਾਅ ਕੱਪੜਾ ਮਿਲਣਾ। ਸਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਲੋਕ ਦੂਰੋਂ ਦੂਰੋਂ ਆ ਕੇ ਫਾਇਦਾ ਲੈ ਰਹੇ ਆ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਦਾਜ ਦੇ ਕੱਪੜਾ, ਆ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ ਜਲੰਧਰ ਸ਼ਹਿਰ।